ਕਾਂਗਰਸ ਪਾਰਟੀ ਪੰਜਾਬ ਵਿੱਚ ਨਵਾਂ ਸਵੇਰਾ ਲੈ ਕੇ ਆਵੇਗੀ, ਜਦੋਂ ਕਿ ਅਕਾਲੀ ਦਲ ਅਤੇ ਆਮ ਆਦਮੀ ਪਾਰਟੀ ਰਾਸ਼ਟਰ ਵਿਰੋਧੀ ਏਜੰਡਾ ਅੱਗੇ ਵਧਾ ਰਹੀਆਂ ਹਨ। ਅਕਾਲੀ ਦਲ ਅਤੇ ਆਮ ਆਦਮੀ ਪਾਰਟੀ ਤੇ ਇਹ ਹਮਲਾ ਪੰਜਾਬ ਕਾਂਗਰਸ ਦੇ ਪ੍ਰਧਾਨ ਅਤੇ ਮੁੱਖ ਮੰਤਰੀ ਅਹੁਦੇ ਦੇ ਉਮੀਦਵਾਰ ਕੈਪਟਨ ਅਮਰਿੰਦਰ ਸਿੰਘ ਨੇ ਬੋਲਿਆ ਹੈ। ਕੈਪਟਨ ਨੇ ਕਿਹਾ ਹੈ ਕਿ ਪੰਜਾਬ ਦੇ ਲੋਕਾਂ ਨੂੰ ਸ਼੍ਰੋਮਣੀ ਅਕਾਲੀ ਦਲ ਅਤੇ ਆਮ ਆਦਮੀ ਪਾਰਟੀ ਦੀਆਂ ਸੰਪਰਦਾਇਕ ਅਤੇ ਫਾਸੀਵਾਦੀ ਤਾਕਤਾਂ ਨੂੰ ਵੋਟ ਦੇਣ ਤੋਂ ਬਚਣਾ ਚਾਹੀਦਾ ਹੈ। ਕੈਪਟਨ ਅਮਰਿੰਦਰ ਸਿੰਘ ਨੇ ਕਿਹਾ ਹੈ ਕਿ ਇਸ ਤੋਂ ਪਹਿਲਾਂ ਬਾਦਲਾਂ ਨੇ ਪੰਜਾਬ ਦੇ ਪਾਣੀ ਦੇ ਹੱਕਾਂ ਨੂੰ ਹਰਿਆਣਾ ਨੂੰ ਵੇਚ ਦਿੱਤਾ ਹੈ। ਉਹਨਾਂ ਨੇ ਚੇਤਾਵਨੀ ਦਿੰਦਿਆਂ ਕਿਹਾ ਹੈ ਕਿ ਹੁਣ ਆਪ ਨੂੰ ਵੋਟ ਦੇਣਾ ਪੰਜਾਬ ਦੇ ਪਾਣੀਆਂ ਨੂੰ ਗੁਆਂਢੀ ਸੂਬੇ ਨੂੰ ਦੇਣ ਦੀ ਦਿਸ਼ਾ ਵਿੱਚ ਸੂਬੇ ਨੂੰ ਸੋਕੇ ਵਿੱਚ ਧਕੇਲਣ ਦੇ ਬਰਾਬਰ ਹੋਵੇਗਾ, ਕਿਉਂਕਿ ਇੱਕ ਹਰਿਆਣਵੀ ਹੋਣ ਕਰਕੇ Kejriwal ਕਦੇ ਵੀ ਪੰਜਾਬ ਦੇ ਲੋਕਾਂ ਦਾ ਪੱਖ ਨਹੀਂ ਲੈਣਗੇ।
Kejriwal ਦਾ ਹਲਕਾ ਜਿਹੜਾ ਸੂਬਾ ਹੈ ਹਰਿਆਣਾ, ਇਹ ਉੱਥੇ ਦਾ ਰਹਿਣ ਵਾਲਾ ਹੈ, ਉਹਦਾ ਪਿੰਡ ਹਿਸਾਰ ਦੇ ਕੋਲ ਹੈ। ਇੱਥੇ ਬੜਾ ਚੁਸਤ ਜਿਹਾ ਚਲਾਕ ਜਿਹਾ ਆਦਮੀ ਹੈ। ਇੱਥੇ ਆ ਕੇ ਕਹਿੰਦਾ ਹੈ, ਜਦ ਕੋਈ ਪੁੱਛ ਰਿਹਾ ਉਹਨੂੰ, ਇਹਨੂੰ ਕਹਿੰਦਾ ਹੈ ਕਿ ਤੁਸੀਂ ਇਹ ਪੰਜਾਬ का पानी है, कहीं नहीं जाएगा। जब हरियाणा पहुंच जाता है कि हरियाणा का भी हिस्सा है पानी में, फिर दिल्ली चले जाता है, कहते दिल्ली का भी हिस्सा है पानी में। ਜਿੱਥੇ ਜੀ ਕਰਦੇ ਉਹੀ ਚੀਜ਼ ਬੋਲੀ ਜਾਂਦੇ ਆ ਉੱਥੇ। ਲੇਕਿਨ ਉਹ ਅਗਰ ਹਰਿਆਣਵੀ ਇੱਥੇ ਆਊਗਾ ਔਰ ਝਗੜਾ ਹਰਿਆਣੇ ਨਾਲ ਹੈ ਤਾਂ ਕਿੱਧਰ ਖੜੂਗਾ ਉਹ? ਐਸੇ ਹੋ ਸਕਦਾ ਹੈ ਕਿ ਹਰਿਆਣਵੀ ਆ ਕੇ ਇੱਥੇ ਪੰਜਾਬ ਦਾ ਪੱਖ ਲਵੇ? ਨਹੀਂ ਹੋ ਸਕਦਾ। ਇਹ ਸਿਰਫ ਪੰਜਾਬ ਨੂੰ ਵਰਤ ਰਹੇ। ਦਿੱਲੀੋਂ ਜਿੱਤਿਆ, ਉਹ ਦਿੱਲੀ ਇੱਕ ਸਾਡੇ ਪੰਜਾਬ ਦੇ ਜ਼ਿਲ੍ਹੇ ਬਰਾਬਰ ਹੈ। ਫਿਰ ਪੰਜਾਬ ਚ ਆਉਣਾ ਚਾਹੁੰਦਾ ਹੈ, ਇੱਥੋਂ ਟੂਰਸੀ ਮਾਰ ਕੇ ਗੁਜਰਾਤ ਜਾਊਗਾ। ਉਹ ਇਹ ਬੜਾ ਬੰਦਾ ਇੱਕ ਕੀ ਮੈਂ ਕਰਾਂ, ਕਿਸ ਕਿਸਮ ਦੀ ਸੋਚ ਹੈ ਇਹ। ਕਈ ਇਤਿਹਾਸ ਦੇ ਵਿੱਚ ਬੰਦੇ ਰਹੇ ਨੇ, ਹਿਟਲਰ ਵਰਗੀ ਸੋਚ ਹੈ ਜੀ। ਬੜਾ ਚੁਸਤ ਜਿਹਾ ਜ਼ਿਆਦਾ ਚੱਲਦਾ ਆਦਮੀ। ਤਾਂ ਤਾਂ ਹੀ ਤੁਸੀਂ ਮੈਨੂੰ ਸਮਝ ਨਹੀਂ ਆਉਂਦੇ ਸਾਡੇ ਬੱਚਿਆਂ ਦਾ, ਜਿਹਨਾਂ ਦਾ ਟੋਪੀਆਂ ਵਾਲੇ ਦੇ ਨਾਲ ਭੱਜੇ ਫਿਰਦੇ ਨੇ। ਇਹ ਕੀ ਕਰ ਦੂਗਾ ਪੰਜਾਬ ਲਈ, ਜਰਾ ਦੱਸੋ ਮੈਨੂੰ, ਕੀ ਕਰ ਦੂਗਾ ਤੁਹਾਡੇ ਲਈ? ਨੱਬੇ ਲੱਖ ਬੱਚੇ ਹੋ ਤੁਸੀਂ।